ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਮੈਂ ਚਾਹਾਂਗੀ ਕਿ ਇਸ ਤੋਂ ਪਹਿਲਾਂ ਕਿ ਆਪਾਂ ਜਿਹੜਾ ਸੈਕੰਡ ਵਾਲਾ ਇਸ਼ੂ ਡਿਸਕਸ ਕਰੀਏ, ਤੁਸੀਂ ਸਾਡੇ ਦਰਸ਼ਕਾਂ ਦੇ ਜਿਹੜੇ ਕਮੈਂਟ ਆਏ ਨੇ ਉਹ ਸਾਡੇ ਦਰਸ਼ਕਾਂ ਨਾਲ ਸਾਂਝੇ ਕਰ ਦਿਓ।
ਜੀ। ਨਬੀਲ ਹਾਸ਼ਮੀ ਜੀ ਲਿਖਦੇ ਨੇ, "Hi Doctor Sahib, I am from Pakistan or I am in Germany and and I like your thinking. I salute you. You are brilliant." ਬਹੁਤ ਬਹੁਤ ਸ਼ੁਕਰੀਆ ਹਾਸ਼ਮੀ ਸਾਹਿਬ। ਸਤਪਾਲ ਸਿੰਘ ਪੁਰੇ ਪੁਰੇਵਾਲ ਸੀਐਟਲ ਤੋਂ ਲਿਖਦੇ ਨੇ, ਡਾਕਟਰ ਸਾਹਿਬ ਜੀ ਗੁਰਫਤਿਹ, ਥੋੜਾ ਜ਼ਿਕਰ ਅੰਗਰੇਜ਼ਾਂ ਦਾ ਫੌਜੀ ਸਾਥ ਦੇਣ ਵਾਲਿਆਂ ਦਾ ਕਰ ਦਿਓ ਜੀ। ਇਹ ਪਟਿਆਲਾ ਵਾਲੇ ਰਾਜੇ, ਇਹਨਾਂ ਦੇ ਐਨਸੈਸਟਰ, ਇਹਦਾ ਪਿਓ ਯਾਦਵਿੰਦਰ ਅਮਰਿੰਦਰ ਦਾ, ਜਿਹਨੇ ਸਭ ਤੋਂ ਪਹਿਲਾਂ ਰਿਆਸਤ ਜਿਹੜੀ ਆ ਉਹ ਆਪਣੀ ਲੜਾਈ, ਔਰ ਜਦੋਂ ਈਵਨ ਕਾਇਦ ਆਜ਼ਮ ਮੁਹੰਮਦ ਅਲੀ ਜਿਨਾ ਪਟਿਆਲੇ ਆ ਕੇ ਮਿਲੇ, ਇਹਨੂੰ ਇੱਕ ਪ੍ਰਪੋਜ਼ਲ ਦਿੱਤੀ ਜਿਹੜੀ ਸਿੱਖ ਰਾਜ ਵੱਲ ਜਾਂਦੀ ਸੀ, ਉਸੇ ਸ਼ਾਮ ਜਾ ਕੇ ਇਹਨੇ ਨਹਿਰੂ ਨੂੰ ਕਨਵੇ ਕੀਤੀ। ਔਰ ਲਾਰਡ ਵੇਵਲ ਨੇ ਆਪਣੇ ਜਿਹੜੀ ਡਾਇਰੀ ਆ ਉਹਦੇ 'ਚ ਲਿਖਿਆ ਹੋਇਆ ਕਿ ਵੀ ਇਹ ਸਰਦਾਰ ਕਪੂਰ ਸਿੰਘ ਨੇ ਕਿਹਾ ਵੀ ਇਹ ਵੇਖਣ ਚਾਖਣ ਨੂੰ ਤਾਂ ਸੋਹਣਾ ਪਰ ਪੁੱਜ ਕੇ ਬੇਈਮਾਨ ਹੈ, ਇਹਦੇ ਪਿਓ ਦੇ ਬਾਰੇ। ਸੋ ਇਹ ਸਾਰੇ ਲੋਕ ਸਨ ਜਿਹੜੇ ਉਹਨਾਂ ਦੇ ਨਾਲ ਅੰਗਰੇਜ਼ਾਂ ਦਾ ਜਿਨ੍ਹਾਂ ਨੇ ਸਾਥ ਦਿੱਤਾ।
ਜੀ, ਸਾਥ ਦਿੱਤਾ।
ਕਾਸਮ ਕੁਮਾਨ ਲਿਖਦੇ ਨੇ, ਕਸ਼ਮੀਰ ਫ੍ਰੀ, khalistan ਫ੍ਰੀ। ਬਹੁਤ ਬਹੁਤ ਸ਼ੁਕਰੀਆ ਵੀ, ਔਰ ਬਿਲਕੁਲ ਇਹ ਠੀਕ ਹੈ, ਇਸੇ ਲਾਈਨ ਤੇ ਹੀ ਹੋਏਗਾ ਇਨਸ਼ਾਅੱਲਾ। ਜੀ ਐਸ ਮੱਲੀ ਫਤਿਹ ਬੁਲਾਉਂਦੇ ਨੇ, ਜੁਝਾਰ ਵਿਰਕ, ਨਵ ਜੋਸ਼ਨ, ਅਮਨਦੀਪ ਸਿੰਘ, ਪ੍ਰੀਤਮ ਸਿੰਘ, ਜੁਝਾਰ ਵਿਰਕ, ਇਹ ਸਾਰੇ ਵੀਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਨਸ਼ਾਅੱਲਾ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਡਾਕਟਰ ਸਾਹਿਬ।
ਹੁਣ ਜਿਹੜਾ ਇਸ਼ੂ, ਹਾਲਾਂਕਿ ਮੈਂ ਵਾਸ਼ਿੰਗਟਨ ਡੀਸੀ ਸੀ ਜਦੋਂ ਇਹ ਖਬਰ ਆਈ ਕਿ Lieutenant General S K Sinha, Western Command ਦਾ ਇਹ ਜਨਰਲ ਸੀ ਅੱਸੀਵਿਆਂ ਦੇ ਵਿੱਚ, ਬਾਅਦ ਦੇ ਵਿੱਚ ਗਵਰਨਰ ਵੀ ਰਿਹਾ ਇੱਧਰ ਈਸਟ ਦੇ ਵਿੱਚ ਵੀ, ਅਸਾਮ 'ਚ, ਜੰਮੂ ਕਸ਼ਮੀਰ ਦਾ ਵੀ ਗਵਰਨਰ ਰਿਹਾ, ਉਸ ਦੀ ਮੌਤ ਹੋਈ ਨੱਬੇ ਸਾਲ ਦੀ ਉਮਰ 'ਚ।
ਜੀ।
ਹਾਲਾਂ ਜਦੋਂ ਮੈਂ ਆਇਆ, ਮੈਂ ਪਹਿਲੇ ਸ਼ੋਅ 'ਚ ਵੀ ਮੈਨੂੰ ਸਾਡੇ ਜਿਹੜੇ ਵੈਲਵਿਸ਼ਰ ਨੇ ਉਹਨਾਂ ਨੇ ਕਿਹਾ ਵੀ ਤੁਸੀਂ ਇਸ ਦਾ ਜ਼ਿਕਰ ਨਹੀਂ ਕੀਤਾ, ਪਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਮੈਂ ਬੇਸ਼ੱਕ ਐਡਮਾਇਰ ਕਰਦਾ ਕਿ ਵੈਸਟਰਨ ਕਮਾਂਡ ਦਾ ਲੈਫਟੀਨੈਂਟ ਜਨਰਲ ਹੁੰਦਿਆਂ ਇਹਨੇ ਉਸ ਵੇਲੇ ਦੇ ਡਿਫੈਂਸ ਮਿਨਿਸਟਰ ਜਾਂ ਇੰਦਰਾ ਗਾਂਧੀ ਜਾਂ ਦਰਬਾਰਾ ਸਿੰਘ ਚੀਫ ਮਿਨਿਸਟਰ ਦੇ ਆਰਡਰ ਨੂੰ ਨਹੀਂ ਸੀ ਮੰਨਿਆ।
ਜੀ।
ਉਹ ਟੈਂਕਾਂ ਦੇ ਨਾਲ ਚੌਂਕ ਮਹਿਤਾ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਦੇ ਉੱਤੇ ਹਮਲਾ ਕਰਨਾ ਚਾਹੁੰਦੇ ਸੀ। ਪਰ ਮੈਂ ਕਿਹਾ ਵੀ ਇਹ ਫਿਰ ਵੀ ਜਿਹੜੇ ਫੌਜੀ ਜਨਰਲ ਨੇ, ਮੈਂ ਕਿਹਾ ਇਹਦਾ ਕਸ਼ਮੀਰ ਦੇ ਵਿੱਚ ਗਵਰਨਰ ਹੁੰਦਿਆਂ ਇਹਦਾ ਰੋਲ ਠੀਕ ਨਹੀਂ ਸੀ, ਔਰ ਇਹ ਅਮਰਨਾਥ ਮੰਦਰ ਸ਼ਰਾਈਨ ਦੇ ਨਾਂ ਥੱਲੇ ਥਾਂ ਦੇਣ ਦੀ ਗੱਲ, ਔਰ ਈਵਨ ਜਿਹੜਾ ਇਹਦਾ ਮਹਿਬੂਬਾ ਦਾ ਪਿਓ ਸੈਯਦ ਮੁਫਤੀ ਸੀ, ਹਾਲਾਂ ਬਹੁਤ ਪ੍ਰੋ india, ਈਵਨ ਉਹਦੇ ਨਾਲ ਵੀ ਉਹਦੇ ਸੰਬੰਧ ਇਸ ਕਰਕੇ ਠੀਕ ਨਹੀਂ ਰਹੇ ਔਰ ਇਹਦੇ ਆਪਸੀ ਬੋਲਣ ਦੀਆਂ ਟਰਮਸ ਤੇ ਵੀ ਨਹੀਂ ਸੀ। ਸੋ ਮੈਂ ਕਿਹਾ ਵੀ ਅਸੀਂ ਬਹੁਤ ਜ਼ਿਆਦਾ ਗਲਵਨਾਈਜ਼ ਨਹੀਂ ਕਰਨਾ ਚਾਹੁੰਦੇ, ਜਿਹਨਾਂ ਨੇ ਅਲਟੀਮੇਟਲੀ ਇਹਨਾਂ ਦੀ ਲਾਇਲਟੀ ਤਾਂ ਇੰਡੀਅਨ ਸਟੇਟ ਨਾਲ ਹੀ ਹੁੰਦੀ ਹੈ, ਭਾਵੇਂ ਕੋਈ ਨਾ ਕੋਈ ਐਕਸ਼ਨ ਇੱਕ ਅੱਧਾ। ਪਰ ਫਿਰ ਵੀਕਐਂਡ ਦੇ ਉੱਤੇ ਵੀ ਸਾਨੂੰ ਕੁਝ ਲਿਖਤਾਂ ਆਈਆਂ ਔਰ ਮੈਂ ਸਮਝਦਾ ਉਹਨਾਂ ਨੇ ਕਿਹਾ ਜੀ ਠੀਕ ਹੈ, ਤੁਸੀਂ ਇਸ ਗੱਲ ਦਾ ਜ਼ਿਕਰ ਹੀ ਕਰ ਦਿਓ ਕਿ ਵੀ ਜਿਹੜੀ ਸਿਨਹਾ ਨੇ ਕਿਤਾਬ ਲਿਖੀ ਜਾਂ ਉਹਨੇ ਕੰਵਰ ਸੰਧੂ ਦੇ ਨਾਲ ਉਹਦੀ ਇੱਕ ਇੰਟਰਵਿਊਜ਼ ਦੀ ਸੀਰੀਜ਼ ਸੀ, ਜਿਹਦੇ 'ਚ ਉਹਨਾਂ ਨੇ ਕਿਹਾ ਜੀ ਵੀ ਅਜੇ ਵੀ ਉਹ ਲੋਕ ਨੇ ਜਿਹੜੇ ਕਿ ਇਹ ਗੱਲ ਕਹਿੰਦੇ ਨੇ ਜੀ ਭਿੰਡਰਾਂਵਾਲੇ ਹਥਿਆਰ ਲੈ ਕੇ ਅੰਦਰ ਕਿਉਂ ਗਏ, ਫੋਰਟੀਫਾਈ ਕਿਉਂ ਕੀਤਾ, ਜੇ ਨਾ ਕਰਦੇ ਤੇ ਫਿਰ ਫੌਜ ਨੂੰ ਜਿਹੜਾ ਹਮਲੇ ਦਾ ਬਹਾਨਾ ਨਹੀਂ ਸੀ ਮਿਲਣਾ।
ਜੀ,
ਕਿਉਂਕਿ ਸਿਨਹਾ ਨੇ ਆਪਣੇ ਇੰਟਰਵਿਊਜ਼ ਦੇ ਵਿੱਚ ਵੀ, ਲਿਖਤਾਂ 'ਚ ਵੀ, ਇਹ ਅੱਛਾ ਰਾਈਟਰ ਵੀ ਸੀ, ਖੁਦ ਵੀ ਇਹਨੇ ਕਿਤਾਬਾਂ ਲਿਖੀਆਂ ਨੇ ਔਰ ਮੀਡੀਆ ਦੇ ਲਈ ਵੀ ਵੰਸ ਇਨ ਅ ਵਾਈਲ ਕਾਲਮ ਲਿਖਦਾ ਸੀ, ਆਊਟਸਪੋਕਨ ਸੀ, ਪਟਨਾ 'ਚ ਜੰਮਿਆ ਔਰ ਥੋੜ੍ਹਾ ਬਹੁਤ ਜਿਹੜਾ ਅਪਰਾਈਟ ਸੋਲਜਰ ਜਿਵੇਂ ਹੁੰਦੇ ਨੇ, ਜਨਰਲ ਕਰਿਆਪਾ ਦੇ ਨਾਲ ਕੰਮ ਕੀਤਾ ਹੈ, ਸੈਕੰਡ ਵਰਲਡ ਵਾਰ ਵੇਲੇ ਦਾ ਜਿਹੜਾ ਉਹ ਸਾਰਾ ਪਾਰਟ ਸੀ।
ਜੀ,
ਸੋ ਅਸੀਂ ਫਿਰ ਆਪਣੇ ਦਰਸ਼ਕਾਂ ਦੀਆਂ ਵਿਸ਼ਿਜ਼ ਨੂੰ ਮੱਦੇਨਜ਼ਰ ਰੱਖਦੇ ਹਾਂ ਕੁਦਰਤੀ ਵੀਕਐਂਡ ਦੇ ਉੱਤੇ ਇੱਕ ਲਿਖਤ, ਕਿਉਂਕਿ ਪਹਿਲਾਂ ਤਾਂ ਮੈਨੂੰ ਸੀ ਕਿ ਵੀ ਮੈਂ ਉਹਨਾਂ ਦੀਆਂ ਅੰਗਰੇਜ਼ੀ ਲਿਖਤਾਂ ਕੱਢਾਂ ਔਰ ਉਹਨਾਂ ਨੂੰ ਫਿਰ ਪਰ ਉਹ ਵਕਤ ਵੀ ਜ਼ਿਆਦਾ ਲੱਗਦਾ, ਔਰ ਕਿਸੇ ਵੀਰ ਨੇ ਜਿਹੜੀ ਸਿਨਹਾ ਦਾ ਇਸ ਮੁੱਦੇ ਦੇ ਉੱਤੇ ਸਾਰੇ ਵਿਊ ਨੇ ਉਹਨਾਂ ਦਾ ਦੀ ਪੰਜਾਬੀ ਉਹਨੂੰ ਕੋਟ ਅਨਕੋਟ ਕਰਕੇ ਵਿੱਚ ਆਪਣਾ ਕਮੈਂਟ ਵੀ ਆ ਉਹਨਾਂ ਦਾ, ਲੇਕਿਨ ਜਨਰਲ ਸਿਨਹਾ ਨੇ ਜੋ ਕਿਹਾ ਉਹ ਕੋਟੇਸ਼ਨ ਦੇ ਵਿੱਚ ਹੈ।
ਮਦਰ ਜੀ ਜੀ,
ਔਰ ਇਹ ਜਿਹੜੀ ਸਿਨਹਾ ਨੇ ਕਿਹਾ ਕਿ ਵੀ ਇਹ ਕੋਈ ਜੂਨ ਚੁਰਾਸੀ ਜਿਹੜਾ ਇਹ ਇਨਐਵੀਟੇਬਲ ਨਹੀਂ ਸੀ ਕਿ ਜੀ ਟੈਂਕ ਜ਼ਰੂਰੀ ਲਿਆਣੇ ਸੀ ਜਾਂ ਹਮਲਾ। ਉਹਨੇ ਕਿਹਾ ਜੀ ਇਹ ਦਰਬਾਰ ਸਾਹਿਬ ਤੇ ਹਮਲੇ ਦਾ ਜਿਹੜਾ ਫਤੂਰ ਹੈ ਇਹ ਇੰਦਰਾ ਗਾਂਧੀ ਦੇ ਦਿਮਾਗ 'ਚ ਅਠਾਰਾਂ ਮਹੀਨੇ ਤੋਂ ਘੁੰਮ ਰਿਹਾ ਸੀ। ਔਰ ਇਹ ਅੱਗੇ ਅਸੀਂ ਜ਼ਿਕਰ ਕਰਾਂਗੇ ਕਿ ਵੀ ਸੀਨੀਅਰ ਮੋਸਟ ਜਨਰਲ ਸੀ, ਹੁਣ ਤਾਂ ਹੋਰ ਵੀ ਇਹਨਾਂ ਨੇ ਕਮਾਂਡਸ ਬਣਾ ਦਿੱਤੀਆਂ। ਇੱਕ ਸਟੇਜ ਤੇ ਵੈਸਟਰਨ ਕਮਾਂਡ ਬਹੁਤ ਪਾਵਰਫੁਲ ਕਮਾਂਡ ਸੀ ਔਰ ਮੋਸਟਲੀ ਫੌਜ ਦੇ ਵਿੱਚ ਇਹ ਹੁੰਦਾ ਸੀ ਜਾਂ ਹੁੰਦਾ ਰਿਹਾ ਹੁਣ ਤੱਕ, ਇਸ ਤੋਂ ਪਹਿਲਾਂ ਵੀ ਜਨਰਲ ਹਰਬਖਸ਼ ਸਿੰਘ ਨੂੰ ਵੀ ਨਹੀਂ ਸੀ ਬਣਾਇਆ, ਕਿ ਜਿਹੜਾ ਵੈਸਟਰਨ ਕਮਾਂਡ ਦਾ ਹੁੰਦਾ ਸੀ ਲੈਫਟੀਨੈਂਟ ਜਨਰਲ ਇੰਚਾਰਜ ਉਹ ਸੀਨੀਅਰ ਮੋਸਟ ਹੁੰਦਾ ਸੀ ਔਰ ਉਹ ਅਲਟੀਮੇਟਲੀ ਉਹਨੇ ਜਨਰਲ ਬਣਨਾ ਹੁੰਦਾ ਸੀ।
ਜੀ,
ਪਰ ਕਿਉਂਕਿ ਸਿਨਹਾ ਨੇ ਜਿਹੜਾ ਇੰਦਰਾ ਗਾਂਧੀ ਦਾ ਪਲਾਟ ਸੀ ਸਿੱਖਾਂ ਦੇ ਖਿਲਾਫ ਨਸਲਕੁਸ਼ੀ, ਦਰਬਾਰ ਸਾਹਿਬ ਤੇ ਹਮਲਾ ਜਾਂ ਭਿੰਡਰਾਂ ਵਾਲਿਆਂ ਦੇ ਖਿਲਾਫ ਟੈਂਕਾਂ ਦੀ ਵਰਤੋਂ, ਉਸ ਤੋਂ ਇਨਕਾਰ ਕਰ ਦਿੱਤਾ ਸੀ।
ਜੀ,
ਸੋ ਇਸ ਨੂੰ ਪਾਸੇ ਰੱਖ ਕੇ ਜਿਹੜਾ ਜੂਨੀਅਰ ਸੀ ਜਨਰਲ ਵੈਦਿਆ, ਜਿਹਨੇ ਇੰਦਰਾ ਗਾਂਧੀ ਨੂੰ ਇਕਰਾਰ ਕੀਤਾ ਕਿ ਜੋ ਤੂੰ ਕਹੇਂਗੀ ਮੈਂ ਕਰਾਂਗਾ, ਔਰ ਕੀਤਾ ਵੀ, ਬਾਅਦ ਚ ਜਿਹੜਾ ਭਾਵੇਂ ਉਸ ਨੂੰ ਜਿਹੜਾ ਉਹਦੀ ਸਜ਼ਾ ਮਿਲੀ, ਲੇਕਿਨ ਅਸੀਂ ਇਸ ਗੱਲ ਨੂੰ ਐਡਮਾਇਰ ਕਰਦੇ ਹਾਂ ਵੀ ਘੱਟੋ ਘੱਟ ਸਿਨਹਾ ਨੇ ਇੱਕ ਪ੍ਰੋਫੈਸ਼ਨਲ ਸੋਲਜਰ ਹੋਣ ਦੇ ਨਾਤੇ ਜਿਹੜਾ ਮਿਲਟਰੀ ਪਰਵਿਊ ਦੇ ਤੋਂ ਬਾਹਰ ਸੀ ਕਿ ਭਾਈ ਅਸੀਂ ਆਪਣੇ ਟੈਂਕ ਆਪਣੇ ਲੋਕਾਂ ਦੇ ਖਿਲਾਫ ਅਸੀਂ ਫੌਜ ਵਰਤੀਏ, ਇਹ ਨਹੀਂ ਹੈ, ਉਸ ਨੂੰ ਅਸੀਂ ਐਡਮਾਇਰ ਕਰਦੇ ਹਾਂ।
ਜੀ,
ਸੋ ਇਹ ਜਿਹੜੀ ਲਿਖਤ ਹੈ ਉਸ ਦਾ ਸਿਨਹਾ ਦੇ ਇਹ ਸ਼ਬਦ ਨੇ, ਫੌਜੀ ਹਮਲੇ ਦਾ ਫਤੂਰ ਇੰਦਰਾ ਗਾਂਧੀ ਦੇ ਦਿਮਾਗ ਵਿੱਚ ਅਠਾਰਾਂ ਮਹੀਨੇ ਤੋਂ ਘੁੰਮ ਰਿਹਾ ਸੀ। ਸਾਕਾ ਨੀਲਾ ਤਾਰਾ ਦੇ ਦੌਰਾਨ ਜੋ ਸਿੱਖ ਗੋਲਡਨ ਟੈਂਪਲ ਵਿੱਚੋਂ ਫੌਜੀ ਹਮਲੇ ਦਾ ਹਥਿਆਰਬੰਦ ਮੁਕਾਬਲਾ ਕਰ ਰਹੇ ਸਨ, ਉਹ ਆਪਣੇ ਧਰਮ ਦੀ ਰੱਖਿਆ ਲਈ ਆਪਣੇ ਜਾਇਜ਼ ਅਧਿਕਾਰ ਦੇ ਅਧੀਨ ਲੜ ਰਹੇ ਸਨ। ਇਸ ਗੱਲ ਦਾ ਪ੍ਰਗਟਾਵਾ retired lieutenant general S K Sinha ਨੇ ਕੀਤਾ। ਉਹਨੇ ਡਿਫੈਂਡ ਕੀਤਾ। ਉਹਨੇ ਕਿਹਾ ਜੀ, ਜਦੋਂ ਤੁਸੀਂ ਕਿਸੇ ਦੇ ਧਾਰਮਿਕ ਸਥਾਨ ਤੇ ਜਾ ਕੇ ਕਰੋਗੇ ਔਰ ਤੁਸੀਂ ਪਹਿਲਾਂ ਦਾ ਪਲਾਨ ਕੀਤਾ, ਉਹਨੇ ਕਿਹਾ ਵੀ ਉੱਥੇ ਤਾਂ ਮੋਰਚਾਬੰਦੀ ਫਰਵਰੀ 'ਚ ਸ਼ੁਰੂ ਹੋਈ, ਪਰ ਤੁਸੀਂ ਉਸ ਤੋਂ ਪਹਿਲਾਂ ਹੀ ਚਕਰਾਤਾ ਔਰ ਦੂਸਰਾ 'ਚ ਕਰ ਰਹੇ ਹੋ, ਤੇ ਜੇ ਉਹਨਾਂ ਨੂੰ ਪਤਾ ਹੈ ਤੁਸੀਂ ਅਟੈਕ ਕਰਨਾ, ਉਹਨਾਂ ਦਾ ਹਰ ਹੱਕ ਬਣਦਾ ਕਿ ਉਹ ਆਪਣੇ ਡਿਫੈਂਸ ਦੇ ਲਈ ਜਿਹੜਾ ਫੋਰਟੀਫਾਈ ਕਰਨ ਔਰ ਫਿਰ ਲੜਨ।
ਜੀ
ਜਿਹੜਾ ਕੰਮ ਉਹਨਾਂ ਨੇ ਕੀਤਾ ਉਹ ਬਿਲਕੁਲ ਇਹ ਬਹੁਤ ਵੱਡੀ ਗੱਲ ਹੈ। ਔਰ ਮੈਂ ਸਮਝਦਾ ਵੀ ਸਾਡੇ ਇਸ ਕਿਸਮ ਦੇ ਲੋਕ ਜਿਨ੍ਹਾਂ ਨੂੰ ਖੁਦ ਸਿੱਖੀ ਪਰੰਪਰਾਵਾਂ ਦੀ ਜੇ ਸਮਝ ਨਹੀਂ ਹੈ ਕਿ ਅਕਾਲ ਤਖਤ ਨੂੰ ਡਿਫੈਂਡ ਕਰਨ ਲਈ ਸ਼ਹੀਦ ਹੋਣਾ ਸ਼ਸਤਰਾਂ ਨਾਲ ਲੜ ਕੇ ਉਹ ਕੀ ਹੈ, ਤਾਂ ਘੱਟੋ ਘੱਟ ਸਿਨਹਾ ਦੀ ਇਹ ਗੱਲ ਉਹਨਾਂ ਨੂੰ ਜ਼ਰੂਰ ਜਿਹੜੀ ਹੈ ਉਹ ਪੜ੍ਹ ਲੈਣੀ ਚਾਹੀਦੀ ਹੈ।
ਜੀ ਜੀ
ਇਸ ਗੱਲ ਦਾ ਪ੍ਰਗਟਾਵਾ retired lieutenant general S K Sinha ਨੇ ਕੀਤਾ ਹੈ। ਲੈਫਟੀਨੈਂਟ ਜਨਰਲ ਐਸ ਕੇ ਸਿਨਹਾ ਉਹੀ ਹਨ ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਹਮਲਾ ਕਰਨ ਤੋਂ ਨਾਂਹ ਕਰ ਦਿੱਤੀ ਸੀ। ਇਸ ਲਈ ਇਹਨਾਂ ਨੂੰ ਆਰਮੀ ਦਾ ਚੀਫ ਨਹੀਂ ਬਣਾਇਆ ਗਿਆ ਸੀ। ਇਹਨਾਂ ਦੀ ਥਾਂ ਫਿਰ ਜਨਰਲ ਵੈਦਿਆ ਨੂੰ ਫੌਜ ਦਾ ਚੀਫ ਬਣਾਇਆ ਗਿਆ ਸੀ। ਹੁਣ ਇਹ ਉਹਦੇ ਸ਼ਬਦ ਨੇ ਸਿਨਹਾ ਦੇ। ਫੌਜੀ ਕਾਰਵਾਈ ਕੋਈ ਅਖੀਰਲਾ ਰਸਤਾ ਨਹੀਂ ਸੀ, ਜਿਵੇਂ ਕਿ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਸਾਨੂੰ ਮਨਵਾਉਣਾ ਚਾਹੁੰਦੀ। ਇਸ ਫੌਜੀ ਹਮਲੇ ਦਾ ਫਤੂਰ ਇੰਦਰਾ ਗਾਂਧੀ ਦੇ ਦਿਮਾਗ ਵਿੱਚ ਅਠਾਰਾਂ ਮਹੀਨੇ ਤੋਂ ਘੁੰਮ ਰਿਹਾ ਸੀ। ਇਹ ਉਹਦੇ ਵਰਡ ਨੇ। ਜਨਰਲ ਸਿਨਹਾ ਨੇ ਦੱਸਿਆ ਕਿ ਜਦੋਂ ਉਹ ਪੱਛਮੀ ਕਮਾਂਡ ਦੇ ਮੁਖੀ ਸਨ ਤਾਂ ਉਹਨਾਂ ਨੂੰ ਕੋਈ ਰਾਤ ਦੇ ਦਸ ਵਜੇ ਟੈਲੀਫੋਨ ਤੇ ਦੱਸਿਆ ਗਿਆ ਕਿ ਸਰਕਾਰ ਨੇ ਉੱਚ ਪੱਧਰ ਤੇ ਫੈਸਲਾ ਕਰ ਲਿਆ ਹੈ ਕਿ ਫੌਜ ਨੂੰ ਸੰਤ ਭਿੰਡਰਾਂ ਵਾਲਿਆਂ ਦੀ ਗ੍ਰਿਫਤਾਰੀ ਦਾ ਕੰਮ ਸੌਂਪ ਦਿੱਤਾ ਜਾਏ। ਪਰ ਜਦੋਂ ਜਨਰਲ ਸਿਨਹਾ ਨੇ ਉਸ ਟੈਲੀਫੋਨ ਕਰਨ ਵਾਲੇ ਨੂੰ ਇਹ ਕਿਹਾ ਕਿ ਜਦ ਤੱਕ ਉਹਨਾਂ ਨੂੰ ਫੌਜ ਦੇ ਮੁਖੀ ਜਾਂ ਰੱਖਿਆ ਮੰਤਰੀ ਵੱਲੋਂ ਆਦੇਸ਼ ਪ੍ਰਾਪਤ ਨਹੀਂ ਹੁੰਦੇ ਉਹ ਕਾਰਵਾਈ ਨਹੀਂ ਕਰਨਗੇ, ਤਾਂ ਇਸ ਤੋਂ ਬਾਅਦ ਇਹੋ ਜਿਹੇ ਕੋਈ ਆਦੇਸ਼ ਨਹੀਂ ਮਿਲੇ। ਇਹ ਉੱਨੀ ਸੌ ਇਕਿਆਸੀ ਦੇ ਅਖੀਰ ਦੀ ਗੱਲ ਹੈ ਜਦੋਂ ਦਰਬਾਰਾ ਸਿੰਘ ਪੰਜਾਬ ਦਾ ਮੁੱਖ ਮੰਤਰੀ ਸੀ। ਸੋ ਇਹ ਗੱਲ ਤੈਅ ਹੈ ਕਿ ਤਕਰੀਬਨ ਤੀਹ ਮਹੀਨੇ ਪਹਿਲਾਂ ਫੌਜੀ ਕਾਰਵਾਈ ਦਾ ਫੈਸਲਾ ਲਿਆ ਚੁੱਕਾ ਜਾ ਚੁੱਕਾ ਸੀ, ਜਿਸ ਨੂੰ ਅਮਲੀ ਜਾਮਾ ਜੂਨ ਉੱਨੀ ਸੌ ਚੁਰਾਸੀ ਚ ਪਹਿਨਾਇਆ ਗਿਆ।
ਜੀ।
ਔਰ ਜਨਰਲ ਸਿਨਹਾ ਨੇ, ਔਰ ਤੁਸੀਂ ਬਹੁ ਗਿਣਤੀ ਦੀ ਮੈਂਟੈਲਿਟੀ ਦੇਖੋ, ਕਿਉਂਕਿ ਪਟਨੇ ਦਾ ਜੰਪਲ ਸੀ, ਜਦੋਂ ਇਹ ਰਿਜ਼ਾਈਨ ਕਰਕੇ ਚਲਾ ਗਿਆ, ਹਮਲਾ ਹੋ ਗਿਆ ਦਰਬਾਰ ਸਾਹਿਬ ਤੇ, ਇੰਦਰਾ ਗਾਂਧੀ ਇਕੱਤੀ ਅਕਤੂਬਰ ਨੂੰ ਮਾਰੀ ਗਈ ਔਰ ਉਸ ਤੋਂ ਬਾਅਦ ਚੋਣਾਂ ਨਵੰਬਰ ਜਾਂ ਦਸੰਬਰ ਦੇ ਵਿੱਚ ਹੋਈਆਂ ਔਰ ਜਨਰਲ ਸਿਨਹਾ ਆਜ਼ਾਦ ਉਮੀਦਵਾਰ ਦੇ ਤੌਰ ਤੇ ਪਟਨੇ ਦੀ ਸੀਟ ਤੋਂ ਖਲੋਤਾ ਪਾਰਲੀਮੈਂਟ ਦੀ ਸੀਟ ਲਈ।
ਜੀ।
ਲੇਕਿਨ ਰਾਜੀਵ ਗਾਂਧੀ ਔਰ ਉਸ ਵੇਲੇ ਭਾਰਤ ਮਾਤਾ ਦੇ ਇਹ ਸਾਰੇ ਦੀ ਉਹ ਵੇਵ ਸੀ ਕਿ ਇਹਨੂੰ ਹਰਾ ਦਿੱਤਾ ਸੀ ਇਹਨਾਂ ਨੂੰ, ਜਿਹੜਾ ਵੀ ਕਾਂਗਰਸ ਦਾ ਕੈਂਡੀਡੇਟ ਸੀ। ਔਰ ਉਸ ਤੋਂ ਬਾਅਦ ਭਾਵੇਂ ਜਦੋਂ ਵੀਪੀ ਸਿੰਘ ਦੀ ਸਰਕਾਰ ਬਣੀ ਜਾਂ ਦੂਸਰੀਆਂ ਬਣੀਆਂ, ਫਿਰ ਗਵਰਨਰ ਔਰ ਦੂਜੇ ਤੀਜਿਆਂ ਦੇ ਨਾਲ ਉਹਨੂੰ ਨਵਾਜਿਆ ਗਿਆ। ਪਰ ਇਹ ਇੰਪੋਰਟੈਂਟ ਹੈ ਕਿ ਇਹ ਜਿਹੜੀ ਗੱਲ ਸਿਨਹਾ ਕਰ ਰਿਹਾ ਕਿ ਟੈਂਕ ਮੰਗਿਆ ਸੰਤਾਂ ਦੀ, ਇਹ ਉੱਨੀ ਸੌ ਇਕਿਆਸੀ ਦੀ ਗੱਲ ਹੈ।
ਫਿਰ ਜਦੋਂ ਸੰਤ ਜਰਨੈਲ ਸਿੰਘ ਚੌਂਕ ਮਹਿਤਾ ਗਏ ਤਾਂ ਇੱਕ ਵਾਰ ਫਿਰ ਫੌਜ ਤੋਂ ਆਰਮਰਡ ਪਰਸਨਲ ਕੈਰੀਅਰਸ ਦੀ ਮੰਗ ਕੀਤੀ ਗਈ ਤਾਂ ਜੋ ਪੁਲਿਸ ਨੂੰ ਇਹ ਸੰਤ ਭਿੰਡਰਾਂ ਵਾਲਿਆਂ ਦੀ ਗ੍ਰਿਫਤਾਰੀ ਲਈ ਸਹਾਇਕ ਹੋ ਸਕਣ। ਇਹ ਗੱਲ ਅਕਾਲੀਆਂ ਦੇ ਧਰਮਯੁੱਧ ਮੋਰਚੇ ਦੇ ਸ਼ੁਰੂ ਹੋਣ ਤੋਂ ਅਗਸਤ ਉੱਨੀ ਸੌ ਬਾਸੀ ਕਈ ਚਿਰ ਪਹਿਲਾਂ ਦੀ ਹੈ। ਇਹ ਵੀ ਉਸੇ ਦੌਰ ਦੀ ਹੈ ਜਦੋਂ ਉਹਨਾਂ ਨੇ ਚੰਦੋ ਕਲਾਂ ਵਾਲੇ ਵਾਕਿਆ ਤੋਂ ਬਾਅਦ ਮੋਰਚਾ ਲੱਗਣ ਤੋਂ ਥੋੜਾ ਚਿਰ ਬਾਅਦ ਹੀ ਦੂਨ ਵਾਦੀ ਨੇੜੇ ਚਕਰਾਤਾ ਛਾਉਣੀ ਵਿੱਚ ਫੌਜ ਨੇ ਕਮਾਂਡੋ ਐਕਸ਼ਨ ਦੀ ਵਿਉਂਤਬੰਦੀ ਤੇ ਰਿਹਰਸਲ ਸ਼ੁਰੂ ਕਰ ਦਿੱਤੀ ਸੀ।
ਜੀ।
ਇਸ ਕੰਮ ਲਈ ਗੋਲਡਨ ਟੈਂਪਲ ਕੰਪਲੈਕਸ ਦਾ ਇੱਕ ਮਾਡਲ ਵੀ ਤਿਆਰ ਕਰ ਲਿਆ ਗਿਆ ਸੀ। ਹੁਣ ਇਹ ਜੂਨ ਚੁਰਾਸੀ 'ਚ ਹਮਲਾ ਹੁੰਦਾ, ਇਕਿਆਸੀ ਬਿਆਸੀ ਦੌਰ ਦੀਆਂ ਗੱਲਾਂ ਨੇ ਕਿ ਆਲਰੇਡੀ ਚਕਰਾਤਾ ਉੱਤਰਾਖੰਡ ਦੇ ਵਿੱਚ ਮਾਡਲ ਬਣਾ ਕੇ ਔਰ ਉਹ ਜਿਹੜੀ ਹੈ ਪ੍ਰੈਕਟਿਸ ਕਰ ਰਹੇ ਸੀ। ਇਹਨਾਂ ਹੁਣੇ ਉਹਦੇ ਸ਼ਬਦ ਨੇ ਜਿਹੜਾ ਜਨਰਲ ਸਿਨਹਾ ਦੇ ਕਿ ਇੱਕ ਹੋਰ ਸਿਖਲਾਈ ਕੇਂਦਰ ਸਰਸਾਵਾਂ ਨੇੜੇ ਸ਼ੁਰੂ ਕਰਨ ਦੀ ਤਜਵੀਜ਼ ਪਹਿਲੀ ਅਗਸਤ ਉੱਨੀ ਸੌ ਤਿਰਾਸੀ ਤੇ ਫਿਰ ਉੱਨੀ ਸੌ ਚੁਰਾਸੀ ਵਿੱਚ ਬਣਾਈ ਗਈ, ਪਰ ਇਸ ਦਾ ਭੇਤ ਸੰਤ ਭਿੰਡਰਾਂ ਵਾਲਿਆਂ ਤੇ ਉਹਨਾਂ ਦੇ ਸਾਥੀਆਂ ਨੂੰ ਲੱਗਣ ਕਾਰਨ ਇਸ ਨੂੰ ਵਿੱਚੇ ਹੀ ਛੱਡ ਦਿੱਤਾ ਗਿਆ।
ਜੀ।
ਇਹਨਾਂ ਫੌਜੀ ਤਿਆਰੀਆਂ ਦੇ ਸੰਦਰਭ ਵਿੱਚ ਜੇ ਸੰਤ ਭਿੰਡਰਾਂ ਵਾਲਿਆਂ ਤੇ ਉਹਨਾਂ ਦੇ ਸਾਥੀਆਂ ਨੇ ਗੋਲਡਨ ਟੈਂਪਲ ਦੀ ਸੁਰੱਖਿਆ ਲਈ ਆਪਣੀ ਪੂਰੀ ਵਾਹ ਲਗਾ ਦਿੱਤੀ ਤਾਂ ਕਿਸੇ ਨੂੰ ਕੋਈ ਅਧਿਕਾਰ ਨਹੀਂ ਕਿ ਉਹਨਾਂ ਨੂੰ ਦੋਸ਼ੀ ਕਰਾਰ ਦੇਵੇ। ਜਦੋਂ ਤੁਹਾਨੂੰ ਪਤਾ ਲੱਗ ਜਾਏ ਕਿ ਤੁਹਾਡੇ ਘਰ ਤੇ ਕੋਈ ਹਮਲਾਵਰ ਹਮਲਾ ਕਰਨ ਵਾਲਾ ਹੈ ਤੇ ਤੁਹਾਡਾ ਇਹ ਕਾਨੂੰਨੀ ਤੇ ਅਖਲਾਕੀ ਫਰਜ਼ ਬਣ ਜਾਂਦਾ ਹੈ ਕਿ ਤੁਸੀਂ ਹਮਲਾਵਰਾਂ ਨੂੰ ਮੂੰਹ ਤੋੜ ਜਵਾਬ ਦੇਵੋ। ਇਸ ਮਾਮਲੇ ਵਿੱਚ ਹਮਲਾ ਹੋਣ ਵਾਲਾ ਘਰ ਸਿੱਖਾਂ ਦਾ ਪਵਿੱਤਰ ਹਰਮੰਦਰ ਸੀ। ਇਹ ਹੁਣ ਜਨਰਲ ਸਿਨਹਾ ਕਹਿ ਰਹੇ ਕਿ ਵੀ ਜਦੋਂ ਕੋਈ ਤੁਹਾਡੇ ਘਰ ਤੇ ਹਮਲਾ ਕਰੇ ਔਰ ਉਹ ਵੀ ਤੁਹਾਡੇ ਪਵਿੱਤਰ ਥਾਂ ਤੇ, ਫਿਰ ਇਹ ਤੁਹਾਡਾ ਫਰਜ਼ ਹੈ ਔਰ ਤੁਹਾਡਾ ਕਾਨੂੰਨੀ ਹੱਕ ਹੈ ਕਿ ਤੁਸੀਂ ਉਹਦਾ ਮੁਕਾਬਲਾ ਕਰੋ।
ਜੀ ਜੀ
ਦੂਸਰਾ, ਤੁਹਾਨੂੰ ਮੁਕਾਬਲੇ ਲਈ ਦੁਸ਼ਮਣਾਂ ਨਾਲੋਂ ਵੱਧ ਨਹੀਂ ਤਾਂ ਬਰਾਬਰ ਦੇ ਹਥਿਆਰਾਂ ਦੀ ਜ਼ਰੂਰਤ ਹੈ। ਅਸੀਂ ਮੁਕਾਬਲਾ ਕਰਨਾ ਹੈ, ਬਰਾਬਰ ਦੇ ਚਾਹੀਦੇ ਨੇ। ਇੰਦਰਾ ਗਾਂਧੀ ਦਾ ਇਹ ਕਹਿਣਾ ਸੀ ਕਿ ਸੰਤ ਭਿੰਡਰਾਂ ਵਾਲੇ ਪਿਛਲੇ ਇੱਕ ਸਾਲ ਤੋਂ ਹਥਿਆਰ ਇਕੱਠੇ ਕਰ ਰਹੇ ਸਨ, ਪਰ ਇਹ ਉਸ ਦੇ ਫੌਜੀ ਹਮਲੇ ਦੀ ਕਾਰਵਾਈ ਦੇ ਫੈਸਲੇ ਤੋਂ ਕਾਫੀ ਚਿਰ ਬਾਅਦ ਸ਼ੁਰੂ ਹੋਇਆ। ਕਿ ਤਿਆਰੀ ਤਾਂ ਇੰਡੀਅਨ ਆਰਮੀ ਨੇ ਪਹਿਲਾਂ ਸ਼ੁਰੂ ਕੀਤੀ ਹੋਈ ਸੀ, ਇਹ ਤਾਂ ਬਹੁਤ ਬਾਅਦ ਦੇ ਵਿੱਚ ਹੋਇਆ।
ਜੀ।
ਦਸੰਬਰ ਉੱਨੀ ਸੌ ਤਿਰਾਸੀ ਵਿੱਚ ਸੰਤ ਜਰਨੈਲ ਸਿੰਘ ਦੇ ਸਾਥੀਆਂ ਨੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਸਾਹਮਣੇ ਦੋ ਸੁਰੰਗਾਂ ਖੋਦੀਆਂ, ਪਰ ਉਹਨਾਂ ਨੂੰ ਇਹ ਸੁਰੰਗਾਂ ਬੰਦ ਕਰਨ ਲਈ ਮਨਾ ਲਿਆ ਗਿਆ ਤੇ ਇਹ ਸੁਰੰਗਾਂ ਬੰਦ ਕਰ ਦਿੱਤੀਆਂ ਗਈਆਂ। ਸੋ ਇਸ ਤੋਂ ਇਹ ਗੱਲ ਸਾਫ਼ ਜ਼ਾਹਰ ਹੈ ਕਿ ਦਸੰਬਰ ਉੱਨੀ ਸੌ ਤਿਰਾਸੀ ਤੱਕ ਕੋਈ ਵੀ ਸਿੱਖ ਨੇਤਾ ਸਰਕਾਰ ਨਾਲ ਹਥਿਆਰਬੰਦ ਲੜਾਈ ਲਈ ਤਿਆਰ ਨਹੀਂ ਸੀ। ਈਵਨ ਸੰਤਾਂ ਨੇ ਵੀ, ਔਰ ਇਹ ਬਿਲਕੁਲ ਠੀਕ ਇਨਫੋਰਮੇਸ਼ਨ ਹੈ ਕਿ ਜਿਹੜੀ ਜਦੋਂ ਇੱਧਰ ਇਹਨਾਂ ਨੇ ਤਿਆਰੀ ਤਾਂ ਪਹਿਲਾਂ ਦੀ ਕੀਤੀ ਹੋਈ ਸੀ ਔਰ ਜਿਹੜੀ ਸੰਤਾਂ ਨੇ ਸ਼ੁਰੂ ਕੀਤੀ ਜਨਰਲ ਸੁਬੇਗ ਸਿੰਘ ਦੀ ਕਮਾਂਡ ਥੱਲੇ, ਜਿਹੜਾ ਅਲਟੀਮੇਟਲੀ ਜਿਹਨੇ ਇੱਕ ਫਾਈਨੈਸਟ ਬੈਟਲ ਦਿੱਤੀ, ਉਹ ਜਿਹੜੀ ਹੈ ਚੁਰਾਸੀ ਦੇ ਵਿੱਚ ਫਰਵਰੀ ਮਾਰਚ ਦੇ ਵਿੱਚ ਹੋਈ।
ਜੀ।
ਸ਼੍ਰੋਮਣੀ ਕਮੇਟੀ ਦੇ ਸਕੱਤਰ ਭਾਨ ਸਿੰਘ ਮੁਤਾਬਕ ਟੈਂਪਲ ਕੰਪਲੈਕਸ ਦੀ ਮੋਰਚਾਬੰਦੀ ਸਤਾਰਾਂ ਫਰਵਰੀ ਉੱਨੀ ਸੌ ਚੁਰਾਸੀ ਨੂੰ ਸ਼ੁਰੂ ਹੋਈ। ਇਹ ਵੀ ਇਸ ਲਈ ਸ਼ੁਰੂ ਹੋਈ ਕਿਉਂਕਿ ਸੀ ਆਰ ਪੀ ਐਫ ਤੇ ਬੀ ਐਸ ਐਫ ਦੇ ਨੀਮ ਫੌਜੀ ਦਸਤਿਆਂ ਨੇ ਹਰਮੰਦਰ ਸਾਹਿਬ ਦੇ ਆਲੇ ਦੁਆਲੇ ਦੀਆਂ ਇਮਾਰਤਾਂ ਨੂੰ ਕਬਜ਼ੇ ਵਿੱਚ ਲੈ ਕੇ ਉੱਥੇ ਬੰਕਰ ਬਣਾਉਣੇ ਸ਼ੁਰੂ ਕਰ ਦਿੱਤੇ ਸਨ ਤੇ ਬਿਨਾਂ ਕਿਸੇ ਕਾਰਨ ਹਰਮੰਦਰ ਸਾਹਿਬ ਵੱਲ ਰੁਕ-ਰੁਕ ਕੇ ਗਲੋ- ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਸਨ। ਸੋ ਸਰਕਾਰ ਦੀ ਇਸ ਕਾਰਵਾਈ ਨੇ ਸੰਤ ਜਰਨੈਲ ਸਿੰਘ ਨੂੰ ਮੋਰਚਾਬੰਦੀ ਦੇ ਲਈ ਉਕਸਾਇਆ। ਫਿਰ ਮਈ ਦੇ ਅਖੀਰ ਵਿੱਚ ਸੀ ਆਰ ਪੀ ਐਫ ਤੇ ਬੀ ਐਸ ਐਫ ਨੇ ਹਰ ਰੋਜ਼ ਗੋਲੀਆਂ ਦੀ ਬੁਛਾੜ ਦਰਬਾਰ ਸਾਹਿਬ ਕੰਪਲੈਕਸ ਵੱਲ ਕਰਨੀ ਸ਼ੁਰੂ ਕਰ ਦਿੱਤੀ, ਜਦੋਂ ਕਿ ਇਸ ਦਾ ਮੁੱਖ ਮੰਤਵ ਸੀ ਕਿ ਸੰਤ ਇਸ ਦੇ ਜਵਾਬ ਵਿੱਚ ਗੋਲੀ ਚਲਾਉਣ ਤੇ ਪਤਾ ਲੱਗ ਸਕੇ ਕਿ ਉਹਨਾਂ ਦੇ ਸਾਥੀਆਂ ਕੋਲ ਕਿਸ ਤਰ੍ਹਾਂ ਦੇ ਹਥਿਆਰ ਹਨ ਅਤੇ ਉਹਨਾਂ ਦੇ ਮੋਰਚੇ ਕਿਸ ਪਾਸੇ ਹਨ। ਇਸ ਦਾ ਦੂਸਰਾ ਮੰਤਵ ਲੜਾਈ ਨੂੰ ਜਾਣਬੁੱਝ ਕੇ ਭੜਕਾਉਣਾ ਸੀ।
ਜੀ।
ਔਰ ਕਨਕਲੂਜਨ ਦੇ ਵਿੱਚ ਜਨਰਲ ਸਿਨਹਾ ਕਹਿੰਦੇ ਨੇ, ਕੋਈ ਵੀ ਰੱਬ ਦਾ ਪਿਆਰਾ ਸਿੱਖ ਕਿਸੇ ਵੀ ਫੌਜ ਨੂੰ ਆਪਣੇ ਪਵਿੱਤਰ ਸਥਾਨ ਹਰਮੰਦਰ ਸਾਹਿਬ ਵੱਲ ਵਧਣ ਦੀ ਇਜਾਜ਼ਤ ਨਹੀਂ ਦੇ ਸਕਦਾ। ਇਹ ਹਰ ਸਿੱਖ ਦਾ ਇਖਲਾਕੀ ਤੇ ਧਾਰਮਿਕ ਫਰਜ਼ ਬਣਦਾ ਹੈ ਕਿ ਉਹ ਦਰਬਾਰ ਸਾਹਿਬ ਵੱਲ ਵਧਣ ਵਾਲੇ ਹਰੇਕ ਦੁਸ਼ਮਣ ਦੇ ਦੰਦ ਖੱਟੇ ਕਰੇ ਤੇ ਇਸ ਦੀ ਹਿਫਾਜ਼ਤ ਲਈ ਮਰ ਮਿਟੇ। ਸੰਤ ਭਿੰਡਰਾਂ ਵਾਲਿਆਂ ਨੇ ਆਪਣੇ ਸਾਥੀਆਂ ਸਮੇਤ ਸਿੱਖ ਜੁਝਾਰੂ ਸੂਰਬੀਰਾਂ ਦੀ ਪਰੰਪਰਾ ਦਾ ਪਾਲਣਾ ਪਾਲਣ ਕਰਦੇ ਹੋਏ ਆਖਰੀ ਗੋਲੀ ਤੇ ਆਖਰੀ ਸਵਾਸ ਤੱਕ ਲੜਾਈ ਕੀਤੀ। ਇਹੋ ਹੀ ਕਾਰਨਾਂ ਕਰਕੇ ਆਦਮੀ, ਔਰਤਾਂ ਤੇ ਬੱਚੇ ਜੋ ਹਰਮੰਦਰ ਸਾਹਿਬ ਦੇ ਦਰਸ਼ਨਾਂ ਨੂੰ ਆਏ, ਉਹਨਾਂ ਨੇ ਵੀ ਇਸ ਦੀ ਪਵਿੱਤਰਤਾ ਕਾਇਮ ਰੱਖਣ ਲਈ ਆਪਣੀ ਜਾਨਾਂ ਦੀ ਬਾਜ਼ੀ ਲਾ ਦਿੱਤੀ।
ਜੀ।
ਸੋ ਅਸੀਂ ਸਮਝਦੇ ਹਾਂ ਕਿ ਵੀ ਜਨਰਲ ਸਿਨਹਾ ਦਾ ਈਵਨ ਆਪਣੇ ਅਹੁਦੇ ਨੂੰ ਪਾਸੇ ਰੱਖ ਕੇ ਜਿਹੜਾ ਕਿਸੇ ਵੀ ਇਸ ਕਿਸਮ ਦੇ ਜਿਹੜਾ ਕ੍ਰਾਈਮ ਸੀ, ਮਨੁੱਖੀ ਕ੍ਰਾਈਮ, ਉਸ ਵਿੱਚ ਸ਼ਮੂਲੀਅਤ ਨਹੀਂ ਕੀਤੀ ਔਰ ਜ਼ਾਹਰ ਹੈ ਕਿ ਅੱਜ ਉਹ ਇਸ ਦੁਨੀਆ 'ਚ ਨਹੀਂ ਨੇ ਔਰ ਉਹਨਾਂ ਦੇ ਅਸੀਂ ਇਸ ਸਪਿਰਿਟ ਨੂੰ ਔਰ ਉਹਨਾਂ ਦੇ ਇਸ ਜਜ਼ਬੇ ਨੂੰ ਸੈਲੂਟ ਕਹਿੰਦੇ।
ਸਲੂਟ ਕਰਦੇ ਹਾਂ ਜੀ। ਡਾਕਟਰ ਸਾਹਿਬ, ਇੱਥੇ ਲੈਂਦੇ ਹਾਂ ਬ੍ਰੇਕ। ਵਿਊਅਰਸ, ਵਿਚਾਰਾਂ ਦਾ ਸਿਲਸਿਲਾ ਇਸ ਤਰ੍ਹਾਂ ਚੱਲਦਾ ਰਹੇਗਾ। ਮਿਲਦੇ ਹਾਂ ਆਫਟਰ this short break.